ਜ਼ੋਰ ਦੇ ਨਾਲ ਖੇਡ ਖੇਡੀ ਜਾਂਦੀ। ਇਧਰਲੇ ਪਾਸੇ ਗੋਛਾ ਆ ਗਈ, ਹੁਣ ਕਰੋ ਗੱਲ।
ਲਾ ਲਿਓ ਜੱਫਾ। ਗੋਸ਼ੇ ਦੀ ਪੈਂਦੀ ਹੋਈ ਬਹੁਤ ਸੋਹਣੀ ਰੇਡ।
ਉਹ ਗੋਛੇ ਨੇ ਬਾਹਰ ਕੱਢ ਦਿੱਤਾ ਧੱਕੇ। ਗੋਛੇ ਨੇ ਧੱਕਾ ਮਾਰ ਕੇ ਇਦਾਂ ਬਾਹਰ ਕੱਢਿਆ ਜਿੱਦਾਂ ਕਹਿੰਦੇ ਖੰਡ ਪਾਠ ਵਾਲੇ ਘਰੋਂ ਸ਼ਰਾਬੀ ਨੂੰ ਕੱਢਦੇ ਆ। ਗੋਛਾ ਦੀ ਪਹਿਲੀ ਰੇਡ। ਫੌਜੀ ਸਾਹਿਬ ਇੱਥੇ ਲਾਈਏ, ਬਸ ਕਰੀਏ ਹੁਣ, ਕੋਈ ਚੱਕਰ ਨਹੀਂ, ਪਰ ਪਰ ਜੱਫਾ ਤੁਹਾਡਾ ਹੈਗਾ ਹੈ ਨਾ, ਉਹ ਹੈਗਾ, ਕੋਈ ਗੱਲ ਨਹੀਂ। ਲਓ ਇਧਰਲੇ ਪਾਸੇ ਖੇਡ ਆ, ਏ ਆਓ, ਏ ਆਓ, ਆ ਏਡੀ ਤਗੜੀ ਡੱਕੀ ਜਾਂਦੀ ਢੱਡ ਤੋਂ ਦੋ ਜੋੜੀਏ ਤੇ ਹੁੰਦੀਆਂ ਨਹੀਂ ਏਦਾਂ ਦੀਆਂ ਹੁੰਦੀਆਂ, ਇਹ ਕਿਸੇ ਨੂੰ ਨਹੀਂ ਰੋਕਦੀਆਂ, ਇਹ ਕਹਿ ਦਿੰਦੀਆਂ ਵੀਰਾ ਸੰਭਲ ਜਾ, ਸੰਭਲ ਕੇ ਰਹਿ, ਕਿਉਂਕਿ ਦੌਰ ਹੀ ਏਦਾਂ ਦਾ। ਲਓ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਉਹ ਟੀਨਾ ਵਧੀ ਹੋਈ ਆ, ਐਨ ਕਹਿੰਦੇ ਨਜ਼ਾਰੇ ਵੱਜ ਗਿਆ। ਇਹ ਪੰਜ ਸੌ ਰੁਪਏ ਦਾ ਫੇਰ ਜੱਫਾ, ਪੰਜ ਸੌ ਰੁਪਏ ਦਾ ਫੇਰ ਜੱਫਾ। ਇਹ ਕਿਹੜੀ ਖਿਡਾਰਨਾ, ਇਹ ਕਿਹੜੀ ਖਿਡਾਰਨਾ ਕਹਿੰਦੇ ਪੰਜ ਸੌ ਰੁਪਈਆ, ਇਹ ਪੰਜ ਸੌ ਰੁਪਈਆ ਸਾਡੇ ਫੌਜੀ ਸਾਹਿਬ। ਫੇਰ ਫੇਰ ਆਓ ਪੰਜ ਸੌ ਰੁਪਈਆ। ਇਹ ਚਾਰ ਨੰਬਰ ਦੀ ਕਿੱਟ ਦੇ ਵਿੱਚ ਨਾਵ ਆ ਮੇਰੇ ਵੀਰੋ, ਦੋ ਜੱਫੇ ਪੰਜ ਪੰਜ ਸੌ ਵਾਲੇ, ਇੱਕ ਹਜ਼ਾਰ। ਇਸ ਏਰੀਏ ਦਾ ਵਧੀਆ ਕਹਿ ਲਈਏ ਕਿ ਇੱਕ ਪੱਤਰਕਾਰ ਆ, ਹਰ ਇੱਕ ਦੀ ਖਬਰ ਛਾਪਦਾ ਭਰਾ, ਦੂਰ ਨੇੜੇ ਦੀਆਂ ਖਬਰਾਂ ਛਾਪਦਾ ਭਰਾ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਭਰਾ ਨੂੰ ਕਹੀਏ, ਫੋਨ ਕਰੀਏ, ਭਰਾ ਜੀ ਆਹ ਖਬਰ ਲਾ ਦਿਓ, ਤੇ ਭਰਾ ਸਾਰਿਆਂ ਨਾਲ ਖੜਦਾ, ਵੱਡਾ ਧੰਨਵਾਦ। ਇਧਰਲੇ ਪਾਸੇ ਫੇਰ ਜੱਫਾ, ਉਹ ਲੱਗੂ ਉਧਰ ਲੱਗ ਗਿਆ। ਇਹ ਸਿਆਪੇ ਪੰਜ ਪੰਜ ਸੌ ਰੁਪਏ ਪਾਈ ਜਾਂਦੇ ਆ ਫੌਜੀ ਸਾਹਿਬ। ਪਰ ਫੌਜੀ ਸਾਹਿਬ ਤੁਹਾਡੇ ਲਈ ਵੀ ਦੋ ਲੈਣਾ ਕਹਿਣ ਲੱਗਾ, ਦੋ ਲੈਣਾ ਤੁਹਾਡੇ ਲਈ ਵੀ ਕਹਿਣੀਆਂ। ਮੜਾ ਜਾ ਗਾ ਰਿਹਾ। ਇੱਕ ਦਿਨ ਮੈਚ ਤੇ ਕਿਤੇ ਗਈ ਤੇ ਦੋ ਚਾਰ ਲੰਡੂ ਜੇ ਇਹਦੇ ਵੱਲ ਵੇਖੀ ਜਾਣ, ਤੇ ਮੈਂ ਮੈਂ ਕਿਹਾ ਵੀ ਭਾਈ ਤੁਹਾਨੂੰ ਇਹਦਾ ਪਤਾ ਨਹੀਂ ਹੈਗਾ ਇਹ ਕੌਣ ਆ, ਇਹ ਕਿੱਦਾਂ ਵਾ। ਮੈਂ ਜਦੋਂ ਇਹ ਪਾਸੇ ਹੋ ਗਈ ਬਾਅਦ ਚ ਦੱਸਿਆ, ਮੈਂ ਕਿਹਾ ਸ਼ੁਕਰ ਕਰੋ ਤੁਸੀਂ ਬਚ ਗਏ ਜੇ, ਸ਼ੁਕਰ ਕਰੋ ਤੁਸੀਂ ਬਚ ਗਏ ਜੇ। ਪਰ ਇਧਰਲੇ ਪਾਸੇ ਗੋਸ਼ਾ, ਉਹ ਗੋਸ਼ਾ ਨੂੰ ਲਾਓ ਜੱਫਾ, ਇੱਕ ਹਜ਼ਾਰ ਕਰਾ ਦੂੰਗਾ ਭਾਜੀ ਤੋਂ ਤੇ ਗੋਸ਼ਾ ਨੂੰ ਜੱਫਾ ਲਾਤਾ। ਤੇ ਇੱਕ ਵੱਡੀ ਆ ਗਈ, ਇਹਨੂੰ ਫੜੋ। ਲੋਕੀ ਤੇ ਪੰਜਾਹ ਪਿੱਛੇ ਬੰਦਾ ਮਾਰ ਦਿੰਦੇ ਆ, ਇਹ ਤੇ ਫੌਜੀ ਪੰਜ ਸੌ ਰੁਪਇਆ ਲਾ ਗਿਆ। ਹੁਣ ਇਹਦਾ ਇਲਾਜ ਕਰੋ ਪੰਜਾਬ ਪੁਲਿਸ ਵਾਲੀ ਦਾ, ਐਦਾਂ ਹੀ ਵਿੱਚੋਂ ਕੱਢੋ ਇਹਦੇ ਪੈਸੇ। ਦੋ ਸਟਾਰ ਲੱਗੇ ਹੋਏ ਆ। ਸਰਪੰਚ ਸਾਹਿਬ ਮੈਂ ਕਿਹਾ ਸੀ ਮੈਚ ਤੋਂ ਬਾਅਦ ਜਾਣਕਾਰੀ ਦਿਆਂਗੇ। ਇਹ ਕੌਣ ਖਿਡਾਰਨ ਆ ਮੇਰੇ ਵੀਰੋ? ਇਹ ਆ ਗੁਰਦੀਪ ਕੌਰ, ਤਗੜੇ ਪਿੰਡ ਦਾ ਵਾਧਾ ਕਰ ਗਈ। ਓਏ ਆ ਗਿਆ ਨੋਟ, ਓਏ ਇਹਨੂੰ ਜੱਫਾ ਲਾ ਦੋ। ਪੰਜ ਸੌ ਦਾ ਇੱਕ, ਸੌ ਸੌ ਦੇ ਪੰਜ, ਪੰਜਾਹ ਪੰਜਾਹ ਦੇ ਦਸ, ਵੀਹਾਂ ਵੀਹਾਂ ਦੇ ਪੱਚੀ, ਦਸਾਂ ਦਸਾਂ ਦੇ ਪੰਜਾਹ ਤੇ ਪੰਜਾਂ ਪੰਜਾਂ ਦਾ ਸੌ ਨੋਟ ਆ ਗਿਆ ਜੇ। ਉਹ ਲਓ ਜੱਫਾ, ਫੜੋ ਗੁੱਟ। ਲਓ ਇਧਰਲੇ ਪਾਸੇ ਚਾਰ ਨੰਬਰ ਦੀ ਕਿੱਟ ਦੇ ਵਿੱਚ
ਹੱਥ ਨਹੀਂ ਲਾਉਣ ਦਿੰਦੀ। ਗੋਸ਼ਾ ਹੀ ਗੋਸ਼ਾ ਹੋਈ ਪਈ ਆ, ਹੱਥ ਨਹੀਂ ਲਾਉਣ ਦਿੰਦੀ।
ਲਓ ਗੋਚਾ, ਸਾਡੀ ਹਾਰ ਹੋਵੇ। ਰੀਅਲ ਟੱਕਰ, ਕੋਈ ਕੰਮ ਨਹੀਂ ਉਹ ਫੇਕ, ਮਾਰ ਮਾਰ ਧੋਲਾ ਭੈੜੇ ਕੱਢ ਦਿੰਦੇ ਸੇਕ। ਇਧਰਲੇ ਪਾਸੇ ਟੀਨਾ ਦੀ ਕਬੱਡੀ, ਰਾਜਵੀਰ ਕਰ ਗੱਲ।
ਲਓ ਵੀ ਜੱਫਾ ਲੱਗ ਗਿਆ, ਪੰਜ ਸੌ ਦਾ ਨੋਟ ਤਿਆਰ ਆ।
ਇਹ ਲਓ ਇੱਧਰ ਆਓ ਪੰਜ ਸੌ ਰੁਪਏ ਦਾ ਜੱਫਾ।
ਲੈ ਵੀ ਸਾਡੀ ਬਹੁਤ ਵਧੀਆ ਖਿਡਾਰਨ ਆ,
ਇਹ ਕਹਿੰਦੇ ਫੇਰੂ ਮਨ ਵਾਲੀ ਪੰਜ ਸੌ ਰੁਪਏ ਜੱਫਾ ਲੱਗ ਗਈ ਆ। ਇਧਰਲੇ ਪਾਸੇ ਸਰਦਾਰ ਵੱਡਾ ਧੰਨਵਾਦ। ਓਏ ਆ ਗਈ ਪੰਜ ਸੌ ਰੁਪਏ ਦੀ ਰੇਡ, ਕੋਈ ਚੱਕਰ ਨਹੀਂ, ਇੱਕ ਜੱਫਾ ਲੱਗਾ ਕੋਈ ਚੱਕਰ ਨਹੀਂ। ਪੰਜ ਸੌ ਰੁਪਏ ਦੀ ਰੇਡ, ਫੜ ਪੰਜਾਬ ਪੁਲਿਸ ਵਾਲੀ ਨੂੰ ਕਰਦੇ ਰਾਹ ਬੰਦ। ਪਰ ਕਿੱਥੇ ਲੋਕਾਂ ਨੇ ਕਹਿਣਾ ਕਿ ਗੁਰਦੀਪ ਗੁਰਦੀਪ ਲਾਈ।
ਬਹੁਤ ਤਕੜੀ ਜਾਫੀ ਕੁੜੀ ਆ ਸਾਡੀ ਇਹ।
ਲੋ ਉਧਰਲੇ ਪਾਸੇ ਮਾਲਾ ਨੇ ਟਰਾਈ ਕੀਤੀ ਮੇਰੇ ਵੀਰੋ, ਪਰ ਇਧਰਲੇ ਪਾਸੇ ਧਰਤੀ ਧੱਕ ਕਹਾਂਗੇ ਜਿੱਦਾਂ ਅੰਬਾ ਰੇਡਾ ਪਾਉਂਦਾ ਸੁਰ ਸਿੰਘਿਆ, ਉਦਾਂ ਹੀ ਕਹਿੰਦੇ ਗੋਛਾ ਪਾ ਜਾਂਦੀ ਰੇਡਾ। ਗੋਛਾ ਜਦੋਂ ਪਰਾਂ ਹੋ ਜੇ ਤੇ ਗੋਛਾ ਕਹਿੰਦੇ ਜੱਫਾ ਨਹੀਂ ਲੱਗਣ ਦਿੰਦੀ, ਐਨ ਕਹਿੰਦੇ ਉਂਗਲ ਖੜੀ ਕਰ ਦਿੰਦੀ। ਕਹਿੰਦੇ ਚੰਦ ਚੜੇ ਹੋਏ ਆ ਤੇ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਤੇ ਮਹਾਂਪੁਰਖਾਂ ਦਾ ਦਲ ਕਹਿੰਦੇ ਇਧਰਲੇ ਪਾਸਿਓਂ ਚੱਲਦਾ ਤੇ ਕਹਿ ਲਈਏ ਕਿ ਇਧਰਲੇ ਪਾਸਿਓਂ ਚੱਲਦਾ ਤੇ ਜ਼ਿਆਦਾ ਨਹੀਂ ਤਾਂ ਸਾਡੇ ਏਰੀਏ ਦੇ ਵਿੱਚ ਅੱਠ ਨੌ ਪੜਾਅ ਹੁੰਦੇ ਆ। ਜਿੱਦਾਂ ਕਹੀਏ ਸਬਾਜਪੁਰ ਦਿਆਲਪੁਰ ਦੇ, ਜਿੱਦਾਂ ਕਹੀਏ ਸਬਾਜਪੁਰ, ਫੇਰ ਆ ਗਈ ਕਰਿਓ ਗੱਲ।
ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਏਦਾਂ ਹੀ ਸਾਡਾ ਗੋਸ਼ਾ, ਗੋਸ਼ੇ ਦੀ ਪੈਂਦੀ ਹੋਈ ਰੇਡ।
ਲਓ ਲਓ ਆ ਗਈ ਗੋਛਾ, ਆ ਗਈ ਗੋਛਾ। ਗੋਛਾ ਵਾਲਿਆਂ ਨੂੰ ਹੱਥ ਲਾ ਕੇ ਉਂਗਲ ਖੜੀ ਕੀਤੀ, ਕੋ ਤਾੜੀ ਲਾ ਦਿਓ ਗੋਛਾ ਦੇ ਨਾਂ ਦੀ। ਆ ਗੋਛਾ ਕਹਿੰਦੀ ਅੱਗੇ ਜੱਫਾ ਖਾ ਬੈਠੀ ਆ। ਸਰਪੁਰ ਲੋਧੀ ਤੋਂ ਆਈ, ਕੋਈ ਗੁਰਦਾਸਪੁਰ ਤੋਂ ਆਈ, ਕਿਉਂਕਿ ਖਿਡਾਰਨਾਂ ਸਾਰੀਆਂ ਦੂਰੋਂ ਆਈਆਂ। ਇਧਰਲੇ ਪਾਸੇ ਕਹਿੰਦੇ ਆ ਬਟਾਲਾ ਏਰੀਆ ਆ ਖਿਡਾਰਨ ਦਾ, ਕਰਿਓ ਗੋਛਾ ਦੀ ਗੱਲ। ਲਓ ਇੱਧਰ
ਨਹੀਂ ਦਬਦੀ, ਨਹੀਂ ਦਬਦੀ,
ਆਓ ਟੱਕਰ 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 ਟੱਕਰ, ਆਓ ਟੱਕਰ, ਆਓ ਟੱਕਰ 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 ਟੱਕਰ।
ਟੱਕਰ ਬਰਾਬਰ ਦੀ।
ਕੋਮਲ ਫੇਰੂਮਾਨ, ਇਹ ਕਹਿੰਦੇ ਗੋਪੀ ਫੇਰੂਮਾਨ ਦੇ ਪਿੰਡ ਦੀ ਆ। ਐਨ ਕਹਿੰਦੇ ਗੱਲਾਂ ਚੱਲਦੀਆਂ, ਬੜੇ ਬੜੇ ਅਹੁਦਿਆਂ ਤੇ ਲੱਗੀਆਂ ਹੋਈਆਂ ਸਾਡੀਆਂ ਭੈਣਾਂ। ਜਿੱਦਾਂ ਕਿਰਨ ਬੇਦੀ ਦੀ ਗੱਲ ਚੱਲਦੀ ਆ, ਇਹਨਾਂ ਦੇ ਵਿੱਚੋਂ ਕੋਈ ਕਿਰਨ ਬੇਦੀ ਬਣੂਗੀ ਤੇ ਗੱਲਾਂ ਚੱਲਣਗੀਆਂ। ਪਰ ਇਧਰਲੇ ਪਾਸੇ ਟੱਕਰ ਬਰੋਬਰ ਸੁਮਨ ਦੇ ਨਾਲ ਟੱਕਰ ਆ ਤੇ ਸੁਮਨ ਕਹਿੰਦੇ ਭਗਤੇ ਭਾਈ ਤੋਂ ਚੱਲ ਕੇ ਆਈ ਮੇਰੇ ਵੀਰੋ। ਭਗਤਾ ਭਾਈ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਮੱਲਾਂ ਮਾਰੀਆਂ ਮੇਰੇ ਵੀਰੋ। ਇਹ ਇਸ ਏਰੀਏ ਦੀ ਲੜਕੀ ਆ, ਭੈਣ ਜੀ ਰਾਜ ਦੀ ਲੜਕੀ ਆ।
ਲਓ ਜਗਦੀਪ ਕੌਰ, ਅਸੀਂ ਤਾਂ ਮਿਹਰ ਕਹਿੰਦੇ ਹੁੰਦੇ, ਮੈਂ ਅੱਗੇ ਪੁੱਛਿਆ, ਲੈ ਵੀ ਕੋਈ ਗੱਲ ਨਹੀਂ ਮਿਹਰ। ਲਓ ਇਧਰਲੇ ਪਾਸੇ ਪਹਿਲੀ ਰੇਡ ਕਰਾ ਤਾੜੀ ਲਾ ਦਿਓ। ਲਓ ਗੁਰਦਾਸਪੁਰ ਦੀ ਖਿਡਾਰਨ ਕਹਿੰਦੇ ਗੋਛਾ ਵਧੀ ਹੋਈ ਆ, ਚਾਰ ਖਿਡਾਰਨਾਂ ਐਨ ਕਹਿੰਦੇ ਗੱਲਾਂ ਚੱਲਣਗੀਆਂ। ਇੱਕ ਪਾਸੇ ਕਹਿੰਦੇ ਫੇਰੂ ਮਾਨ ਵਾਲੀ ਲੱਗੀ ਆ ਤੇ ਦੂਜੇ ਪਾਸੇ ਕਹਿੰਦੇ ਆਓ
ਗੋਸ਼ਾ ਹੀ ਗੋਸ਼ਾ ਹੋਈ ਹੋਈ ਆ, ਗੋਸ਼ਾ ਹੀ ਗੋਸ਼ਾ ਹੋਈ ਹੋਈ ਆ।
ਲਓ ਇਧਰਲੇ ਪਾਸੇ ਪੁਆਇੰਟ ਗੋਛਾ।
ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੈਣ ਪੰਜਾਬ ਪੁਲਿਸ ਦੀ ਅਫਸਰ ਦੀ ਪੈਂਦੀ ਹੋਈ ਰੇਡ।
ਲਓ ਇਧਰਲੇ ਪਾਸੇ ਗੁਰਦੀਪ ਕੌਰ ਸੁਲਤਾਨਪੁਰ ਲੋਧੀ ਵਾਲੀ, ਵਾਹ ਇੱਥੇ ਰੱਖ।
ਆਪਣੇ ਪੁਆਇੰਟ ਆਪਣੇ ਹਿੱਸੇ ਜੋੜ।
ਤੇ ਲਓ ਪੁਆਇੰਟ ਕਹਿੰਦੇ ਗੁਰਦੀਪ ਕੌਰ ਦਾ ਮੇਰੇ ਵੀਰੋ, ਕਹਿੰਦੇ ਬਹੁਤਿਆਂ ਪੈਸੇ। ਲਓ ਇਧਰਲੇ ਪਾਸੇ ਸਰਦਾਰ ਦਰਸ਼ਨ ਸਿੰਘ ਜੀ ਫੌਜੀ ਸਾਹਿਬ ਮੇਰੇ ਲਈ ਵੀ ਮਾਣ ਤੇ ਸਨਮਾਨ ਦੇ ਕੇ ਵੱਡਾ ਧੰਨਵਾਦ। ਸਰਦਾਰ ਦਰਸ਼ਨ ਸਿੰਘ ਜੀ ਫੌਜੀ ਸਾਹਿਬ ਕਹਿੰਦੇ ਜੱਫੇ ਲਿਖੀ ਜਾਇਓ ਫਿਰ ਮੈਨੂੰ ਦੱਸ ਦਿਓ। ਜੱਫੇ ਖੇਡ ਗਰਾਊਂਡ ਦੇ ਵਿੱਚ ਇੱਥੇ ਵੀ ਲੱਗ ਗਿਆ ਮੇਰੇ ਜੱਸੀ ਤੇ ਪੰਜ ਸੌ ਰੁਪਏ ਦੀ ਕੱਲੀ ਰੇਡ ਆ ਫੌਜੀ ਭਰਾ ਵੱਲੋਂ, ਪੰਜ ਸੌ ਰੁਪਏ ਦੀ ਕੱਲੀ ਰੇਡ ਫੌਜੀ ਵੱਲੋਂ। ਇਹ ਬੇਨਤੀ ਆ ਭਰਾਵਾਂ ਨੂੰ ਕਿ ਭਰਾ ਆਹ ਪੰਜ ਸੌ ਦੀ ਸਫਲ ਹੋ ਗਈ ਆ, ਪੰਜ ਸੌ ਰੁਪਏ ਸਫਲ ਹੋ ਗਈ ਆ। ਬਹੁਤ ਬਹੁਤ ਧੰਨਵਾਦ। ਕਿੱਥੇ ਆਪਣੇ ਮੀਨੂ ਕਿੱਥੇ? ਇਹ ਵੇਖ ਲਓ ਸਾਡੀਆਂ ਭੈਣਾਂ ਹਾਲੇ ਤੱਕ ਬੈਠੀਆਂ ਇਹ ਨਜ਼ਾਰਾ ਲੈ ਰਹੀਆਂ, ਧੀਆਂ ਧਿਆਣੀਆਂ ਦਾ ਮੈਚ ਆ ਮੇਰੇ ਵੀਰੋ। ਇਧਰਲੇ ਪਾਸੇ ਇੱਕ ਜੱਫਾ ਹੋਰ, ਇੱਕ ਜੱਫਾ, ਇੱਕ ਜੱਫਾ, ਪਰ ਪੁਆਇੰਟ ਰੇਡਰ ਦਾ। ਆਓ ਭੈਣਾਂ ਸਾਡੀਆਂ ਤਾੜੀਆਂ ਮਾਰਦੀਆਂ, ਵੇਗੇਪੁਰ ਦੀ ਧਰਤੀ ਤੇ ਭੈਣਾਂ ਦਾ ਬਹੁਤ ਬਹੁਤ ਸਤਿਕਾਰ।